ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਦੋਂ ਵੀ ਤੁਸੀਂ ਕੋਈ ਵੀ ਫਾਰਮ ਅਪਲਾਈ ਕਰਦੇ ਹੋ ਤਾਂ ਜੇਕਰ ਤੁਸੀਂ ਜਨਰਲ ਦੀ ਵੈਕੈਂਸੀ ਦੇ ਵਿੱਚ ਫਾਰਮ ਭਰਦੇ ਹੋ, ਕੀ ਤੁਹਾਡੀ selection ਹੋਵੇਗੀ? ਪਹਿਲਾ ਕੁਐਸਚਨ ਸਾਡਾ ਇਹ ਹੈ ਅਤੇ ਦੂਜਾ ਕੁਐਸਚਨ, ਤੁਸੀਂ ਕਿਹੜੀ ਵੀ category ਨਾਲ ਸੰਬੰਧ ਰੱਖਦੇ ਹੋ, ਜੇਕਰ ਤੁਸੀਂ ਜਨਰਲ ਦੇ ਵਿੱਚ ਫਾਰਮ ਭਰਦੇ ਹੋ, ਓਪਨ ਦੇ ਵਿੱਚ ਫਾਰਮ ਭਰਦੇ ਹੋ, ਤਾਂ ਮਤਲਬ ਕੀ ਤੁਹਾਡੀ selection ਹੋਵੇਗੀ? ਇਹ ਪਹਿਲਾ ਕੁਐਸਚਨ ਹੈ। ਅਤੇ ਦੂਜਾ ਜੋ ਹੈ ਕਿ ਤੁਸੀਂ S C B C ਦੇ ਹੁੰਦੇ ਹੋਏ ਵੀ General category 'ਤੇ ਫਾਰਮ ਭਰ ਸਕਦੇ ਹੋ, ਠੀਕ ਹੈ। ਤਾਂ ਇਹਨਾਂ ਦੋਨਾਂ ਪ੍ਰਸ਼ਨਾਂ ਦਾ ਅੱਜ ਅਸੀਂ ਹੱਲ ਤੁਹਾਨੂੰ ਕੱਢ ਕੇ ਦਿਖਾਵਾਂਗੇ ਕਿ ਵਾਕਿਆ ਹੀ ਤੁਸੀਂ ਕਿਸ ਤਰ੍ਹਾਂ ਇਹਨੂੰ ਅਪਲਾਈ ਕਰ ਸਕਦੇ ਹੋ ਅਤੇ ਇਹ ਮਤਲਬ ਕਿਸ ਤਰ੍ਹਾਂ ਹੁੰਦਾ ਹੈ ਅਤੇ ਇਹਦੇ ਕੀ ਨੁਕਸਾਨ ਹੈ ਜੇਕਰ General category ਦੇ ਤੁਸੀਂ ਫਾਰਮ ਭਰਦੇ ਹੋ। ਜੇਕਰ ਤੁਸੀਂ ਓ ਸੀ O B C ਅਤੇ ਜੇ S C S T ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਡੇ ਨੁਕਸਾਨ ਕਿੱਦਾਂ ਕੀ ਹੋਣਗੇ। ਤਾਂ ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਹੁਣ ਦੇਖੋ, ਜਿਹੜਾ ਤੁਹਾਡਾ ਹੁਣ ਪਹਿਲਾ ਕੁਐਸਚਨ ਸੀ ਕਿ ਤੁਸੀਂ ਜਨਰਲ ਸੀਟ 'ਤੇ ਆਪਦੀ selection ਕਰ ਸਕਦੇ ਹੋ। ਜੇਕਰ ਤੁਸੀਂ ਮੰਨ ਕੇ ਚੱਲੋ, ਜੇ ਇੱਥੇ ਤੁਸੀਂ ਹੈਗੇ ਹੋ S C, O B C ਜਾਂ ਤੁਸੀਂ S T ਜਾਂ ਕੋਈ ਵੀ category ਨਾਲ ਸੰਬੰਧ ਰੱਖਦੇ ਹੋ, ਠੀਕ ਹੈ, ਅਤੇ ਸਭ ਤੋਂ ਇੰਪੋਰਟੈਂਟ ਇੱਥੇ ਚੀਜ਼ ਤੁਹਾਡੇ ਕੋਲ ਕੀ ਹੋਣੀ ਚਾਹੀਦੀ ਹੈ, ਉਹ ਕੀ ਹੋਏਗੀ? ਪਹਿਲਾਂ ਹੋਣਾ ਚਾਹੀਦਾ ਤੁਹਾਡੇ ਵਿੱਚ ਇਹਦੇ ਵਿੱਚ ਕ੍ਰਾਈਟੇਰੀਆ ਇੱਕ, ਜਿਵੇਂ ਕਾਸਟ ਹੋ ਗਈ, ਠੀਕ ਹੈ, ਕਾਸਟ, ਏਜ ਅਤੇ ਮਾਰਕ, ਠੀਕ ਹੈ। ਜੇਕਰ ਮੰਨ ਕੇ ਚੱਲੋ ਤੁਸੀਂ ਇਹਨਾਂ ਸਾਰੀਆਂ category ਦੇ ਵਿੱਚ ਸੰਬੰਧ ਰੱਖਦੇ ਹੋ, ਜੇਕਰ ਤੁਸੀਂ ਜਨਰਲ ਦੇ ਵਿੱਚ ਆਪਦਾ ਫਾਰਮ ਭਰਨਾ ਚਾਹੁੰਦੇ ਹੋ, ਠੀਕ ਹੈ, ਕਿ ਇਸ category ਦੇ ਵਿੱਚ, ਓਪਨ category ਦੇ ਵਿੱਚ, ਕਿਉਂਕਿ General category ਦੇ ਵਿੱਚ ਆਲਮੋਸਟ ਕੋਈ ਮਰਜ਼ੀ ਵੈਕੈਂਸੀ ਹੋਊਗੀ, ਉਹਦੇ ਵਿੱਚ ਪੋਸਟਾਂ ਜ਼ਿਆਦਾ ਹੀ ਹੁੰਦੀਆਂ ਨੇ, ਠੀਕ ਹੈ, ਕਿਉਂਕਿ ਹਾਈਐਸਟ ਕੰਪੀਟੀਸ਼ਨ ਹੁੰਦਾ ਹੈ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਠੀਕ ਹੈ। ਹੁਣ ਜੇਕਰ ਮੰਨ ਕੇ ਚਲੋ ਆਪਾਂ ਵੈਕੈਂਸੀ ਦੀ ਗੱਲ ਕਰਦੇ ਹਾਂ ਐਮ ਪੀ ਐਚ ਡਬਲਯੂ ਦੀ, ਜੋ ਵੈਕੈਂਸੀ ਹੁਣੇ ਆਈ ਸੀ ਅਤੇ ਜਿਹਦਾ ਐਗਜ਼ਾਮ ਹੋ ਗਿਆ, ਅਤੇ ਨੌ ਸੌ ਛਿਆਸੀ ਜੇ ਮੰਨ ਕੇ ਚਲੋ ਪੋਸਟਾਂ ਸੀ, ਤਾਂ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਵੇਂ ਤਿੰਨ ਸੌ ਦੇ ਕਰੀਬ ਕਿਹਦੀਆਂ ਸੀ? ਜਨਰਲ ਦੀਆਂ, ਓਪਨ ਜਨਰਲ ਦੀਆਂ, ਠੀਕ ਹੈ, ਹੈਗੀਆਂ ਸੀ, ਠੀਕ ਹੈ। ਅਤੇ S C ਅਤੇ ਬੀ ਸੀ ਦੀਆਂ, O B C ਦੀਆਂ ਸਾਰਿਆਂ ਦੀਆਂ ਥੋੜ੍ਹੀ ਥੋੜ੍ਹੀ ਘੱਟ ਸੀ, ਠੀਕ ਹੈ, ਉਹ ਲਿਮਟ ਦੇ ਵਿੱਚ ਸੀ। ਅਤੇ ਹੁਣ ਨੈਕਸਟ ਜਿਹੜੀ ਗੱਲ ਹੈਗੀ ਹੈ ਅਤੇ ਜਿਹੜੇ ਆਹ ਵਾਲੀ ਗੱਲ ਹੈਗੀ ਹੈ ਹੁਣ ਇੱਥੇ ਕਾਸਟ ਦੀ, ਇਹ ਵਾਲੀ ਕਾਸਟ ਦੀ ਗੱਲ, ਠੀਕ ਹੈ। ਜੇਕਰ ਮੰਨ ਕੇ ਚੱਲੋ ਤੁਹਾਡੇ ਕੋਲ ਇਹਦੇ 'ਚ ਪਹਿਲਾ ਸ਼ਡਿਊਲ ਤੁਹਾਡੇ ਕੋਲ ਇਹ ਹੋਣਾ ਚਾਹੀਦਾ ਹੈ ਕਿ ਜੇਕਰ ਮੰਨ ਕੇ ਚੱਲੋ ਤੁਹਾਡੇ ਕੋਲ ਇਹ ਵਾਲੇ ਸਰਟੀਫਿਕੇਟ ਨਹੀਂ ਬਣੇ ਹੋਏ ਤਾਂ ਤੁਸੀਂ ਫਿਰ ਅਪਲਾਈ ਕਰ ਸਕਦੇ ਹੋ, ਠੀਕ ਹੈ। ਜੇਕਰ ਮੰਨ ਕੇ ਚੱਲੋ ਵੀ ਜਿਵੇਂ ਤੁਹਾਡੇ ਕੋਲ ਫਾ ਇਹ ਜਾਂ ਤੁਹਾਡੇ ਪਰ ਕੋਈ ਵੀ ਇਹ ਜੇ ਤੁਹਾਡੇ ਸਰਟੀਫਿਕੇਟ ਬਣਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਨਹੀਂ ਬਣ ਪਾਏ, ਤਾਂ ਫਿਰ ਤੁਸੀਂ ਓਪਨ ਦੇ ਵਿੱਚ ਫਾਰਮ ਭਰ ਸਕਦੇ ਹੋ, ਠੀਕ ਹੈ। ਪਹਿਲਾਂ ਇਹ ਤੁਹਾਡੇ ਕੋਲ ਇੱਕ ਚੀਜ਼ ਹੋਣੀ ਚਾਹੀਦੀ ਹੈ। ਦੂਜੀ ਗੱਲ ਏਜ, ਜੇ ਮੰਨ ਕੇ ਲਓ ਜਨਰਲ ਦੀਆਂ ਪੋਸਟਾਂ ਆਈਆਂ, ਕੋਈ ਮਰਜ਼ੀ category ਦੀ ਕੋਈ ਮਰਜ਼ੀ ਵੈਕੈਂਸੀ ਆਈ, ਠੀਕ ਹੈ, ਜਨਰਲ ਕੋਈ ਵੀ ਵੈਕੈਂਸੀ ਦੀਆਂ ਆਈਆਂ ਪੋਸਟਾਂ, ਜੇਕਰ ਉਹਦੇ ਵਿੱਚ ਜਨਰਲ ਦੇ ਵਿੱਚ ਅਠਾਰਾਂ ਤੋਂ ਲੈ ਕੇ ਚੌਵੀ ਏਜ ਉਹਨਾਂ ਮੰਨ ਲਈ, ਠੀਕ ਹੈ, ਚੌਵੀ ਕੀ ਮੰਗੀ ਉਹਨਾਂ, ਏਜ ਮੰਗੀ, ਅਠਾਰਾਂ ਤੋਂ ਚੌਵੀ ਏਜ ਮੰਗੀ। ਇਹ ਕਿਹੜੀ ਜਨਰਲ ਦੀ ਗੱਲ ਕਰ ਰਹੇ ਹਾਂ। ਜੇ ਹੁਣ ਮੰਨ ਕੇ ਚਲੋ ਇੱਥੇ ਐਸਸੀ ਦੀ ਗੱਲ ਹੋਈ, ਐਸਸੀ ਦੇ ਵਿੱਚ ਕੀ ਸ਼ਡਿਊਲ ਹੈ? ਅਠਾਰਾਂ ਤੋਂ ਲੈ ਕੇ ਛੱਬੀ ਦੇ ਵਿੱਚ ਸ਼ਡਿਊਲ ਹੈਗਾ, ਠੀਕ ਹੈ। ਜੇਕਰ ਤੁਸੀਂ ਐਸਸੀ ਦੇ ਸਟੂਡੈਂਟ ਕੋਈ ਵੀ, ਮੰਨ ਕੇ ਚੱਲੋ ਮੈਂ ਇੱਥੇ ਐਸਸੀ ਦੀ ਸਿਰਫ ਐਗਜ਼ਾਮਪਲ ਲੈਣੀ ਹੈ, ਤੁਸੀਂ ਕੋਈ ਵੀ category ਦੇ ਨਾਲ ਸੰਬੰਧ ਹੋ, ਜੇਕਰ ਤੁਸੀਂ ਇਹਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਕੀ ਸਭ ਤੋਂ ਮੇਨ ਚੀਜ਼ ਹੋਣੀ ਚਾਹੀਦੀ ਹੈ? ਤੁਹਾਡੇ ਕੋਲ ਏਜ ਘੱਟ ਹੋਣੀ ਚਾਹੀਦੀ ਹੈ। ਏਜ ਕਿੰਨੀ ਘੱਟ ਹੋਣੀ ਚਾਹੀਦੀ ਹੈ? ਅਠਾਰਾਂ ਤੋਂ ਚੌਵੀ, ਤਾਂ ਮਤਲਬ ਚੌਵੀ ਤੋਂ ਘੱਟ ਹੋਣੀ ਚਾਹੀਦੀ ਹੈ। ਅਠਾਰਾਂ ਤੋਂ ਲੈ ਕੇ ਤੁਹਾਡੇ ਕੋਲ ਬਾਈ ਤੱਕ ਦੀ ਏਜ ਹੋਣੀ ਚਾਹੀਦੀ ਹੈ। ਇਹ ਤੁਹਾਡੇ ਕੋਲ ਪਹਿਲੀ ਸ਼ਰਤ ਹੋਣੀ ਚਾਹੀਦੀ ਹੈ। ਦੂਜੀ ਗੱਲ ਆਪਾਂ ਕਰ ਰਹੇ ਹਾਂ ਮਾਰਕ ਦੀ, ਠੀਕ ਹੈ। ਮਾਰਕ ਦੀ ਗੱਲ ਕਰੀਏ ਤਾਂ ਹੁਣ ਇੱਥੇ ਤੁਸੀਂ ਦੇਖ ਸਕਦੇ ਹੋ, ਹੁਣ ਇੱਥੇ ਇਹੀ ਪੇਜ 'ਤੇ ਤੁਸੀਂ ਦੇਖ ਸਕਦੇ ਹੋ ਕਿ ਜੇਕਰ ਮਾਰਕ ਦੀ ਗੱਲ ਕਰੀਏ ਤੇ ਜਨਰਲ ਦੇ ਵਿੱਚ ਇੱਕ ਸੌ ਚਾਲੀ ਦੀ ਮੰਨ ਕੇ ਚੱਲੋ ਆ ਗਈ, ਕੱਟ ਆਫ ਆ ਗਈ, ਕੋਈ ਮਰਜ਼ੀ ਹੋਊਗੀ, ਆਪਾਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਲੈਂਦੇ ਹਾਂ। ਅਤੇ ਜੇ SC ਦੇ ਉਹਨਾਂ ਮੰਗੀ ਸੀ, ਕਿੰਨੀ ਮੰਗੀ ਸੀ? ਕੱਟ ਕਟਾ ਕੇ ਉਹਨਾਂ ਕਿਹਾ ਚਲੋ ਇੱਕ ਸੌ ਵੀਹ SC ਵਾਲੇ ਕਰਨਗੇ, ਠੀਕ ਹੈ। ਜੇ ਹੁਣ ਤੁਸੀਂ ਇੱਥੇ ਇਹਨੂੰ ਬੀਟ ਕਰਨਾ ਹੈ, ਠੀਕ ਹੈ, ਇਹਦੇ ਨਾਲ ਲੜਨਾ ਹੈ, ਤੁਸੀਂ ਫਾਈਟ ਕਰਨਾ ਹੈ, ਠੀਕ ਹੈ। ਇੱਕ ਸੌ ਚਾਲੀ ਹੈ ਤਾਂ ਮਤਲਬ ਕੀ ਹੈ? ਤੁਹਾਨੂੰ ਇੱਕ ਸੌ ਚਾਲੀ ਪਲੱਸ ਲੈਣੇ ਪੈਣਗੇ, ਠੀਕ ਹੈ, ਜੇਕਰ ਤੁਸੀਂ SC ਨਾਲ OBC ਨਾਲ ਸੰਬੰਧ ਰੱਖਦੇ ਹੋ। ਜੇਕਰ ਤੁਸੀਂ ਇੱਥੇ ਕੀ ਹੋਇਆ, ਜੇਕਰ ਤੁਸੀਂ ਮਾਰਕ ਦੇ ਬੇਸ 'ਤੇ ਲਾਣਾ ਚਾਹੁੰਦੇ, ਮਤਲਬ ਕੀ ਇਹ ਇਹਦੇ ਵਿੱਚ ਸਭ ਤੋਂ ਪਹਿਲਾਂ ਸ਼ਡਿਊਲ ਕੀ ਹੋ ਗਿਆ? ਕਾਸਟ ਦੀ ਗੱਲ ਆ ਗਈ। ਦੂਜੀ ਗੱਲ ਆ ਗਈ ਏਜ ਦੀ। ਏਜ ਵੀ ਤੁਹਾਡੇ ਕੋਲ ਘੱਟ ਹੋਣੀ ਚਾਹੀਦੀ ਹੈ ਬਾਕੀ ਜਨਰਲ ਦੇ ਨਾਲ, ਅਤੇ ਮਾਰਕ ਵੀ ਜ਼ਿਆਦਾ ਹੋਣੇ ਚਾਹੀਦੇ ਨੇ ਜੇਕਰ ਤੁਸੀਂ ਇਹਦੇ ਵਿੱਚ ਇੰਟਰਸਟਡ ਹੋ, ਠੀਕ ਹੈ। ਇਹਦੇ ਵਿੱਚ ਸਭ ਤੋਂ ਵੱਡਾ ਤੁਹਾਨੂੰ ਇਹ ਨੁਕਸਾਨ ਹੋਵੇਗਾ ਕਿ ਤੁਸੀਂ ਕਿਹੜੀ ਆਪਣੀ category ਨਾ, ਮੰਨ ਕੇ ਚਲੋ SC ST ਹੈ, ਉਹਦੇ ਵਿੱਚ ਮਿਲਣ ਵਾਲੀ ਜਿਹੜੀ ਤੁਹਾਨੂੰ ਸਹੂਲਤਾਂ ਸੀ, ਤੁਹਾਡੇ ਕੋਲ ਏਜ ਵੀ ਤੁਹਾਨੂੰ ਜ਼ਿਆਦਾ, ਤੁਹਾਨੂੰ ਉਹਨੇ ਕਹਿ ਦਿੱਤਾ ਵੀ ਤੁਸੀਂ ਆਪਦੀ ਏਜ ਵੀ ਜ਼ਿਆਦਾ ਲੈ ਸਕਦੇ ਹੋ, ਤੁਸੀਂ ਆਪਦਾ ਕਾਸਟ ਸਰਟੀਫਿਕੇਟ ਵੀ, ਮਤਲਬ ਜਿਵੇਂ SC ਬਣਿਆ, ਬੀ ਸੀ ਦਾ ਬਣਿਆ, ਜਿਹੜਾ ਵੀ ਬਣਿਆ, ਠੀਕ ਹੈ, ਏਜ ਦੀ ਹੋ ਗਈ, ਮਾਰਕ ਵੀ ਤੁਹਾਨੂੰ ਉਹਦੇ 'ਚ ਘੱਟ ਉਹ ਕਹਿਣਗੇ, ਠੀਕ ਹੈ। ਮਾਰਕ ਕਿੰਨੇ ਘੱਟ? ਇੱਕ ਸੌ ਵੀਹ ਮੰਨ ਕੇ ਚੱਲੋ ਉਹਨਾਂ ਕਹਿ ਦਿੱਤੇ, ਮਤਲਬ ਕਿ ਇੰਨੇ ਦਾ ਹੀ ਹੋ ਗਈ ਤੁਹਾਡੀ ਕੱਟ ਆਫ ਹੋਵੇਗੀ। ਤਾਂ ਤੁਸੀਂ ਕੀ ਇਹਦੇ 'ਚ ਜੋ ਕੀ ਹੈ ਰਿਲੈਕਸੇਸ਼ਨ ਜੋ ਹੈ ਉਹ ਤੁਹਾਨੂੰ ਨਹੀਂ ਮਿਲੇਗੀ, ਠੀਕ ਹੈ। ਇਹ ਪਹਿਲੀ ਕੰਡੀਸ਼ਨ ਹੋ ਗਈ। ਅਤੇ ਦੂਜੀ ਦੀ ਗੱਲ ਕਰੀਏ ਤੇ ਇਹਦੇ 'ਚ ਸਭ ਤੋਂ ਵੱਡਾ ਮੇਨ ਕਿ ਚੱਲ ਮੰਨ ਕੇ ਚੱਲੋ ਲੋਸ ਜਿਹੜਾ ਹੋਵੇਗਾ ਉਹ ਹੋਵੇ ਉਹ ਇਹ ਹੋਵੇਗਾ ਤੁਹਾਡੇ ਕੋਲ ਕਿ SC OBC ਦੀ ਜਿੰਨੇ ਵੀ ਤੁਹਾਨੂੰ ਫਾਇਦੇ ਸੀ ਉਹ ਤੁਹਾਨੂੰ ਇੱਥੇ ਨਹੀਂ ਮਿਲ ਪਾਉਣਗੇ, ਠੀਕ ਹੈ। ਤੁਹਾਨੂੰ ਕੀ ਹੈ, ਪੜ੍ਹਨਾ ਵੀ ਜ਼ਿਆਦਾ ਪਏਗਾ। ਜੇਕਰ ਤੁਸੀਂ ਉਹ ਜੇ ਮੰਨ ਕੇ ਚੱਲਿਆ ਕਿ ਜਨਰਲ ਦੀਆਂ ਸੀਟਾਂ ਹੈ ਨਾ ਇੰਨੀਆਂ ਸੀਗੀਆਂ, ਤੁਸੀਂ ਕਿਹਾ ਤਿੰਨ ਸੌ ਨੇ ਤਾਂ ਤਿੰਨ ਸੌ ਦੇ ਵਿੱਚ ਅਸੀਂ ਨਾਮ ਲੈਣਾ, ਤੁਹਾਨੂੰ ਪੜ੍ਹਨਾ ਵੀ ਜ਼ਿਆਦਾ ਪਏਗਾ। ਇਹਦੇ ਵਿੱਚ ਤੁਹਾਨੂੰ ਕੋਈ ਸਹੂਲਤ ਨਹੀਂ ਮਿਲੇਗੀ, ਨਾ ਏਜ ਦੀ ਮਿਲੇਗੀ, ਨਾ ਲਿਮਿਟ ਦੀ, ਕਿਉਂਕਿ ਉਹਨਾਂ ਆਪਣੀ ਪਹਿਲਾਂ ਜਨਰਲ ਦੀ ਸੀਟ ਭਰਨੀ ਹੈ, ਠੀਕ ਹੈ। ਜਨਰਲ ਦੀ ਸੀਟ ਭਰਨਗੇ, ਉਹਦੇ 'ਚ ਏਜ ਦੇਖਣਗੇ। ਜੇਕਰ ਤੁਸੀਂ ਉਹਦੇ ਵਿੱਚ ਟਾਰਗੇਟ ਉਹਨੂੰ ਉਸ ਚੀਜ਼ ਨੂੰ ਕਰ ਰਹੇ ਹੋ, ਉਹਨੂੰ ਲੜ ਰਹੇ ਹੋ, ਤਾਂ ਤੁਹਾਨੂੰ ਕੀ ਹੋਵੇਗਾ ਇੱਥੇ ਉਹਦੇ ਵਿੱਚ ਏਜ ਘੱਟ ਹੋਣੀ ਚਾਹੀਦੀ ਹੈ। ਆਪਾਂ ਅਠਾਰਾਂ ਤੋਂ ਚੌਵੀ ਦੀ ਗੱਲ ਕੀਤੀ ਤਾਂ ਮਤਲਬ ਏਜ ਤੁਹਾਡੇ ਕੋਲ ਉੱਨੀ, ਵੀਹ, ਇੱਕੀ ਅਤੇ ਬਾਈ ਦੇ ਵਿੱਚ ਵਿੱਚ ਏਜ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ। ਅਤੇ ਜੇ ਨੈਕਸਟ ਪੁਆਇੰਟ ਜੇਕਰ ਮੰਨ ਕੇ ਚਲੋ ਦੂਜੇ ਕੁਐਸਚਨ ਦੀ ਆਪਾਂ ਗੱਲ ਕਰੀਏ ਤਾਂ selection ਵੀ ਹੋ ਜਾਵੇਗੀ, ਬਟ ਉਹਦੇ ਲਈ ਸਭ ਤੋਂ ਪਹਿਲੀ ਜਿਹੜੀ ਸ਼ਰਤ ਇਹੀ, ਜੇ ਆਪਦਾ ਜਾਤ ਦਾ ਸਰਟੀਫਿਕੇਟ ਨਹੀਂ ਬਣਿਆ ਤਾਂ ਤਾਂ ਤੁਸੀਂ ਓਪਨ ਦੇ ਵਿੱਚ ਜਨਰਲ ਦੇ ਵਿੱਚ ਫਾਰਮ ਭਰ ਸਕਦੇ ਹੋ, ਠੀਕ ਹੈ। ਕਿਸੇ ਵੀ ਰੀਜ਼ਨ ਕਰਕੇ ਤੁਹਾਡੇ ਕੋਲ ਫਾਰਮ ਨਹੀਂ ਹੈ ਜਾਂ ਵੈਸੇ ਹੀ ਤੁਸੀਂ ਆਪਣਾ ਜੋ ਜਾਤ ਦਾ ਸਰਟੀਫਿਕੇਟ ਹੈਗਾ ਏ ਉਹ ਤੁਸੀਂ ਨਹੀਂ ਲਗਾਉਣਾ ਚਾਹੁੰਦੇ, ਸਿਰਫ ਤੁਸੀਂ ਵੈਸੇ ਹੀ, ਕਿਉਂਕਿ ਤੁਸੀਂ ਇਹ ਕਿਹਾ ਕਿ ਨੌ ਸੌ ਛਿਆਸੀ ਪੋਸਟਾਂ ਸੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਨਰਲ ਦੀ ਸੀਟਾਂ ਨੇ, ਤਿੰਨ ਸੌ ਤੋਂ ਉੱਤੇ ਸੀਟਾਂ ਨੇ, ਤਾਂ ਮਤਲਬ ਕੀ ਹੈ ਤੁਸੀਂ ਉਹਦਾ ਉਹ ਨਹੀਂ ਲਗਾਇਆ ਤਾਂ ਤੁਹਾਨੂੰ ਆਪਦੀ S C O B C ਦੇ ਜਿਹੜਾ ਹੈਗਾ ਏ ਉਹਦੇ ਵਿੱਚ ਜਿਹੜੀ ਮਿਲਣ ਵਾਲੀ ਸਹੂਲਤਾਂ ਹੈ ਜਾਂ ਕੋਈ ਵੀ ਹੈ ਪ੍ਰੋਗਰੈਸਿਵ ਹੁੰਦੀ ਹੈ, ਜਿਵੇਂ ਚੀਜ਼ ਹੋ ਗਈ, ਕੋਈ ਸਹੂਲਤ ਮਿਲ ਗਈ, ਤਾਂ ਉਹ ਤੁਹਾਨੂੰ ਇਸ ਤੇ ਚੀਜ਼ ਦੇ ਵਿੱਚ ਨਹੀਂ ਮਿਲੇਗੀ। ਸੈਕਿੰਡ ਗੱਲ ਕਰੀਏ ਏਜ ਦੀ, ਏਜ ਤੁਹਾਡੇ ਕੋਲੋਂ ਜਿੰਨੀ ਉਹ ਜਨਰਲ ਦੇ ਵਿੱਚ ਲਿਮਿਟ ਰੱਖੀ ਗਈ ਸੀ ਤਾਂ ਉਹਦੇ ਵਿੱਚ ਵਿਚਾਲੇ ਹੀ ਹੋਣੀ ਚਾਹੀਦੀ ਹੈ। ਤੀਜੀ ਗੱਲ, ਤੁਹਾਡੇ ਕੋਲ ਕੱਟ ਆਫ ਵੀ ਜ਼ਿਆਦਾ ਹੋਣੀ ਚਾਹੀਦੀ ਹੈ, ਠੀਕ ਹੈ। ਜਨਰਲ ਦੀ ਜਿੰਨੀ ਸੀਟ ਜ਼ਿਆਦਾ ਹੁੰਦੀ ਹੈ ਉਨੀ ਕੱਟ ਆਫ ਹਾਈਐਸਟ ਜਾਂਦੀ ਹੈ, ਠੀਕ ਹੈ। ਉਹਨਾਂ ਪਹਿਲਾਂ ਆਪਣੀ ਜੋ ਕੱਟ ਆਫ ਹੈ, ਜਿਹੜੀ ਜਨਰਲ ਦੇ ਬੱਚੇ ਨੇ ਉਹਨਾਂ ਦੀ ਕੱਟ ਆਫ ਫਿਲ ਕਰਨਗੇ ਅਤੇ ਜਿਹੜੇ ਬਾਕੀ ਦੇ ਵਿੱਚ ਦੇ ਬਚਦੇ ਹੁੰਦੇ ਆ ਤਾਂ ਫਿਰ ਉਹ ਜਾ ਕੇ O B C ਦੇ ਜਿਹੜੇ ਸਟੂਡੈਂਟ ਨੇ ਜਾਂ SC ਦੇ ਸਟੂਡੈਂਟ ਨੇ ਉਹਨਾਂ ਨੂੰ ਉਹ ਚੀਜ਼ ਦੀ ਹੈ ਸਹੂਲਤ ਮਿਲੇਗੀ। ਕਿਉਂਕਿ ਜਨਰਲ ਦੇ ਬੱਚੇ ਨੇ ਉਹਨਾਂ ਆਪਣਾ ਜਨਰਲ ਦਾ ਸਰਟੀਫਿਕੇਟ ਨਾਲ ਲਗਾਇਆ, ਉਹਨਾਂ ਨੂੰ ਪਹਿਲਾਂ ਸ਼ਡਿਊਲ ਦੇ ਵਿੱਚ ਰੱਖਿਆ ਜਾਵੇਗਾ ਅਤੇ ਬਾਅਦ ਵਿੱਚ O B C ਅਤੇ SC ਦੀ। ਬਟ ਤੁਹਾਨੂੰ ਉਹਦੇ ਵਿੱਚ ਲੜਨਾ ਪਏਗਾ, ਬੀਟ ਕਰਨਾ ਪਏਗਾ, ਲੜਾਈ ਕਰਕੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਏਜ ਦੇ ਵਿੱਚ, ਕਿਉਂਕਿ ਆਪਾਂ ਦੇਖਦੇ ਹੁੰਦੇ ਹਾਂ ਕਿ ਜਿਹੜੇ ਗੌਰਮੈਂਟ ਹੁੰਦੀ ਹੈ ਉਹ ਕੀ ਕਰਦੀ ਹੁੰਦੀ ਹੈ, ਏਜ ਦੇ ਵਿੱਚ ਡਿਫਰੈਂਟ ਕੱਢ ਦਿੰਦੀ। ਕਈ ਵਾਰ ਉਹ ਐਕਸਪੀਰੀਅੰਸ ਵੀ ਸਾਡੇ ਕੋਲ ਮੰਗ ਲੈਂਦੀ ਹੈ, ਹੈ ਨਾ, ਕੋਈ ਵੀ ਮੰਨ ਕੇ ਚੱਲ ਨੌਕਰੀ ਹੋ ਗਈ, ਉਹਦਾ ਐਕਸਪੀਰੀਅੰਸ ਵੀ ਮੰਗ ਲੈਂਦੀ ਹੈ ਜਾਂ ਕਿੱਦਾਂ ਵੀ ਕੱਟ ਆਫ ਜ਼ਿਆਦਾ ਮੰਗ ਲੈਂਦੀ ਹੈ। ਤਾਂ ਕੀ ਹੁੰਦਾ, ਜੇਕਰ ਜਨਰਲ ਦੇ ਵਿੱਚ ਤੁਸੀਂ selection ਲੈਣਾ ਚਾਹੁੰਦੇ ਹੋ ਤਾਂ ਇਹ ਇੱਕ ਹਿਸਾਬ ਦੇ ਨਾਲ ਕੀ ਹੈ, ਤੁਹਾਡੀ ਬੇਵਕੂਫੀ ਹੀ ਹੋਵੇਗੀ। ਕਿਉਂਕਿ ਆਪਾਂ ਇੱਕ ਚੀਜ਼ ਦੇਖ ਲੈਂਦੇ ਹਾਂ ਕਿ ਹਾਂ ਉਹਦੇ ਵਿੱਚ ਪੋਸਟਾਂ ਜ਼ਿਆਦਾ ਆ ਗਈਆਂ ਅਤੇ ਮਤਲਬ ਪੋਸਟਾਂ ਜ਼ਿਆਦਾ ਹੋਣ ਦੇ ਨਾਲ ਉਹ ਗੱਲ ਨਹੀਂ ਬਣਦੀ ਹੁੰਦੀ। ਕਈ ਵਾਰ ਬੰਦਾ ਹੁਣ ਹੋਵੇ ਅਠਾਰਾਂ ਤੋਂ ਲੈ ਕੇ ਹੁਣ ਉਹਦੇ ਛੱਬੀ ਦੇ ਵਿੱਚ O B C ਦੇ ਵਿੱਚ ਉਹਨਾਂ ਲੈਣਾ ਸੀ, ਮੰਨ ਕੇ ਚਲੋ ਕੋਈ ਵੀ ਪੋਸਟ ਆ ਗਈ, ਤਾਂ ਹੁਣ ਦੇਖੋ ਇੱਥੇ ਹੁਣ ਅਠਾਰਾਂ ਤੋਂ ਛੱਬੀ ਹੈ ਤਾਂ ਉੱਥੇ ਅਠਾਰਾਂ ਤੋਂ ਚੌਵੀ ਹੈ। ਹੁਣ ਜਿੱਥੇ ਬੰਦਾ ਹੋਵੇ ਪੱਚੀ ਦਾ ਜਾਂ ਛੱਬੀ ਦਾ, ਜਿੱਥੇ ਮਸੇ ਲਿਮਟ ਦੇ ਵਿੱਚ ਹੀ ਖੜ੍ਹਾ ਹੈ, ਉਹ ਕੀ ਕਰੇਗਾ? ਉਹ ਇੱਥੇ ਫਾਈਟ ਨਹੀਂ ਕਰ ਪਾਏਗਾ, ਚਾਹੇ ਉਹਦਾ ਕੋਈ ਵੀ ਹੋ ਗਿਆ, ਕਿਉਂਕਿ ਲਿਮਟ ਦੀ ਗੱਲ ਆ ਗਈ ਨਾ, ਉਹ ਜਨਰਲ ਦੇ ਵਿੱਚ ਫਾਈਟ ਨਹੀਂ ਕਰ ਪਾਏਗਾ। ਤਾਂ ਉਹ ਕੀ ਹੋ ਗਿਆ, ਉਹਨੂੰ ਆਪਣੀ ਸਾਰੀ ਚੀਜ਼, ਇਹ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਏਜ, ਕਾਸਟ ਅਤੇ ਕੀ ਹੋ ਗਈ ਮਾਰਕ, ਨੰਬਰ ਨੰਬਰ ਵੀ ਉਹਨੂੰ ਸਭ ਤੋਂ ਹਾਈਐਸਟ ਲੈਣੇ ਪੈਣਗੇ, ਤਾਂ ਜਾ ਕੇ ਤੁਹਾਡੀ ਕੀ ਹੋਏਗੀ, selection ਹੋਵੇਗੀ। ਬਟ selection ਜ਼ਰੂਰ ਹੋਵੇਗੀ, ਬਟ ਉਹਦੇ ਲਈ ਕੀ ਹੈ, ਤੁਹਾਨੂੰ ਫਾਈਟ ਕਰਨੀ ਪਏਗੀ, ਠੀਕ ਹੈ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਕਮੈਂਟ ਦੇ ਵਿੱਚ ਇੱਕ ਚੀਜ਼ ਪੁੱਛੀ ਗਈ ਸੀ ਕਿ ਅਸੀਂ ਦੋ category ਦੇ ਵਿੱਚ ਫਾਰਮ ਫਿਲ ਕਰ ਸਕਦੇ ਹਾਂ। ਤੁਸੀਂ O B C ਦੇ ਹੁੰਦੇ ਹੋਏ ਵੀ, SC ਦੇ ਹੁੰਦੇ ਹੋਏ ਵੀ ਆਪਦੀ General category ਦੇ ਵਿੱਚ ਫਾਰਮ ਭਰ ਸਕਦੇ ਹੋ।
ਕਿਉਂਕਿ ਤੁਹਾਨੂੰ ਵੀ ਪਤਾ ਹੈ ਇਹ ਜਨਰਲ ਦੀ category ਹੈ, ਹਾਈਐਸਟ ਨੰਬਰ ਮੰਗਦੀ ਹੈ। ਸਭ ਤੋਂ ਜਿਹੜੇ ਘੱਟ ਮੰਗਦੀ ਹੈ ਉਹ S C ਤੇ S T ਹੀ ਮੰਗਦੀ ਹੈ। ਉਸ ਤੋਂ ਬਾਅਦ B O B C ਦਾ ਨੰਬਰ ਆ ਜਾਂਦਾ ਤੇ ਫਿਰ ਜਾ ਕੇ ਜਨਰਲ ਦਾ ਨੰਬਰ ਆਉਂਦਾ ਹੈ। ਜੇਕਰ ਤੁਸੀਂ ਸਿਰਫ ਪੋਸਟਾਂ ਦੇ ਬੇਸ ਤੇ ਵੇਖਦੇ ਹੋ ਤਾਂ ਤੁਸੀਂ ਜਨਰਲ ਦੇ ਵਿੱਚ ਭਰ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਸਭ ਤੋਂ ਜ਼ਿਆਦਾ ਕੀ ਹੋਏਗੀ, ਬੀਟ ਕਰਨੀ ਪਏਗੀ। ਇਹ ਨਹੀਂ ਹੈਗਾ ਕਿ ਤੁਸੀਂ S C ਦੇ ਬੱਚੇ ਹੋ ਤਾਂ ਤੁਸੀਂ ਹੁਣ ਕਹਿ ਦਿੱਤਾ ਵੀ ਮੈਂ ਇਹਦੇ ਲਈ ਫਾਰਮ ਭਰ ਦਿੱਤਾ ਤੇ ਮੈਨੂੰ ਵਿੱਚ S C ਦੇ ਨੰਬਰ ਮਿਲ ਜਾਏਗਾ, ਤਾਂ ਇਸ ਤਰ੍ਹਾਂ ਨਹੀਂ ਹੁੰਦਾ। ਤੁਹਾਨੂੰ ਹੁਣ ਕੀ ਹੈ, ਸਿਰਫ ਨੰਬਰ ਕਿਹਦੇ 'ਚ ਮਿਲੇਗਾ? ਓਪਨ ਦੇ ਵਿੱਚ ਹੀ ਮਿਲੇਗਾ, ਮਤਲਬ ਜਨਰਲ ਦੇ ਵਿੱਚ ਹੀ ਨੰਬਰ ਤੁਹਾਡੀ selection ਹੋਵੇਗੀ, ਠੀਕ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿੰਨਾ ਕੁ ਮੈਂ ਇਸ ਇਹਦੇ ਵਿੱਚ ਸਿੱਖਿਆ ਹੈ ਤੇ ਮੈਂ ਤੁਹਾਨੂੰ ਇਹ ਸੱਚੀ ਮੁੱਚੀ ਦਾ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹਦੇ ਵਿੱਚ ਕੋਈ ਵੀ ਗੱਲ ਗਲਤ ਨਾ ਸਿਖਾਈ ਜਾਵੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਇਹਦੇ ਨਾਲ ਦੀ ਹੋਰ ਵੀ ਤੁਹਾਨੂੰ ਵੀਡੀਓਜ਼ ਬਹੁਤ ਵਧੀਆ ਅਸੀਂ ਖੁਦ ਸਿੱਖਾਂਗੇ ਵੀ ਅਤੇ ਤੁਹਾਨੂੰ ਵੀ ਸਿਖਾਵਾਂਗੇ, ਠੀਕ ਹੈ ਜੀ। ਧੰਨਵਾਦ ਜੀ।